ਬਾਪੂ, ਮਰ ਜੂ ਨਾ ਬਾਪੂ, ਇਦੋਂ ਤਾਂ ਮਾਰ ਦੇ ਮੈਨੂੰ।
ਕੀ ਕਰਾਂ ਮੈਂ ਤੈਨੂੰ, ਤੇਰਾ ਕਰਾਂ ਕੀ? ਤੈਨੂੰ ਲਿਜਾਵਾਂ ਕਿੱਧਰ ਨੂੰ?
ਮਾਰ ਦੇ ਬਾਪੂ, ਮੈਂ ਮਰਿਆ ਹੀ ਚੰਗਾ ਸੀਗਾ। ਮੈਨੂੰ ਜ਼ਹਿਰ ਦੇ ਦੇ, ਮੈਨੂੰ ਸਪਰੇਅ ਲਿਆ ਦੇ, ਮੈਂ ਉਹ ਪੀ ਲੂੰਗਾ।
ਕੁੱਟੀ ਜਾਂਦੇ ਸੀਗੇ ਤੁਸੀਂ ਆਪਦੇ ਮੁੰਡੇ ਨੂੰ ਪਿੰਜਰੇ 'ਚ ਤਾੜਿਆ, ਮੈਂ ਤਾਂ sarpanch ਸਾਹਿਬ ਨੂੰ ਦੱਸਿਆ ਉਹਨੂੰ ਵੇਖੀ ਜਾਂਦੇ ਨੂੰ।
ਤੂੰ ਨਹੀਂ ਹਟਣਾ ਤੂੰ, ਮੈਨੂੰ ਲੱਗਦਾ ਤੂੰ ਨਹੀਂ ਹਟਣਾ।
ਬਾਪੂ, ਹਟ ਜੂੰਗਾ ਬਾਪੂ।
ਕੀ ਕਰਾਂ ਮੈਂ ਤੈਨੂੰ ਓਏ, ਕੀ ਕਰਾਂ? ਕਿਉਂ ਤਾੜਿਆ ਤੈਨੂੰ ਪਤਾ ਵੀ ਹੈ ਮੈਂ ਕਾਹਤੋਂ ਤਾੜਿਆ ਉਹਨੂੰ?
ਤੂੰ ਦੁਸ਼ਮਣ ਆ ਮੇਰਾ, ਦੁਸ਼ਮਣ ਆ।
ਜਿਹਨੇ ਤੈਨੂੰ ਉਂਗਲ ਫੜ ਕੇ
ਜੇ ਤੂੰ ਮੇਰਾ ਆਪਦਾ ਹੁੰਦਾ ਨਾ, ਤੇ ਮੇਰਾ ਸੰਗਲ ਖੋਲ੍ਹ ਦਿੰਦਾ। ਓ ਖੋਲ੍ਹ ਜਾ ਬਾਪੂ, ਬਾਪੂ।
ਛੋਰ ਜਿਹਾ ਵੀ ਕਿਸੇ ਕਿੱਤੇ ਵਾਲਾ ਨਹੀਂਗਾ। ਛੋਰ ਨੇ ਕੀ ਕਰਨਾ ਯਾਰ, ਰੱਬ ਨੇ ਬੜੇ ਦੁਖੀ ਕਰੇ ਆ, ਉਧਰੋਂ ਸਰਕਾਰਾਂ ਨੇ ਕਰੇ ਆ, ਉਧਰੋਂ ਰੱਬ ਨੇ ਕਰੇ ਆ। ਕਿੱਥੇ ਜਾਈਏ?
ਬਾਪੂ, ਖੋਲ੍ਹ ਦੇ ਸੰਗਲ ਯਾਰ, ਨਹੀਂ ਤਾਂ ਮੈਂ ਮਰ ਜੂ।
ਤੇ ਮਰੇ ਹੀ ਆ ਤੂੰ, ਸੰਗਲ ਖੋਲ੍ਹਣ ਨੂੰ ਤੂੰ ਡਿਊਟੀ ਤੇ ਜਾਣਾ? ਟਿਕ ਕੇ ਬਹਿ ਜਾ।
ਜੇ ਤੂੰ ਮੇਰਾ ਬਾਪੂ ਹੁੰਦਾ ਨਾ, ਤੇ ਮੇਰਾ ਦੁੱਖ ਦੇਖਦਾ।
ਤੇਰਾ ਦੁੱਖ
ਤੇ ਤੂੰ ਮੇਰਾ ਸੰਗਲ ਖੋਲ੍ਹਦਾ।
ਤੇਰਾ ਦੁੱਖ ਦੇਖਦਾ ਕਰਕੇ ਤੈਨੂੰ ਸੰਗਲ ਲਾਇਆ। ਨਹੀਂ, ਬਹਿਣ ਦੀ ਉਮਰ ਤਾਂ ਮੇਰੀ ਆ, ਤੇਰੀ ਕੰਮ ਕਰਨ ਦੀ ਉਮਰ ਆ। ਇਹ ਜਵਾਨੀ ਦੇ, ਇਹੋ ਜਿਹੇ ਜਵਾਨੀ ਦੇ ਦਿਨਾਂ ਦੇ ਵਿੱਚ।
ਜਵਾਨੀ ਕੀ ਬਾਪੂ ਯਾਰ, ਤੇਰੇ ਘਰ 'ਚ ਸੁੱਖ ਨਹੀਂ। ਜੇ ਤੇਰੇ ਘਰ 'ਚ ਸੁੱਖ ਹੁੰਦਾ ਨਾ, ਤੇਰਾ ਘਰ ਤਾਂ ਕਬਰ ਨਾਲੋਂ ਭੈੜਾ, ਕਬਰਾਂ 'ਚ ਸੁੱਖ ਆਗਾ।
ਤੈਨੂੰ ਬਚਾਉਣਾ ਹੀ ਚਾਹੁਣਾ, ਤਾਂ ਤੈਨੂੰ ਸੰਗਲ ਲਾਇਆ, ਤੈਨੂੰ ਬਚਾਉਣ ਦਾ ਹੀ ਮਾਰੇ ਨੇ ਸੰਗਲ ਲਾਇਆ। ਉਹ ਕੰਜਰਾ, ਜਦੋਂ ਮੈਂ ਜਾਨਾ ਬਾਹਰ ਨੂੰ ਜਾ ਵੜਦਾ, ਮੈਂ ਖੇਤ ਜਾ ਵੜਦਾ, ਤੈਨੂੰ ਪਤਾ ਨਹੀਂ ਕਿਹੜਾ ਕੰਜਰ ਚਿੱਟਾ ਸੱਟ ਜਾਂਦਾ ਤੈਨੂੰ।
ਉਹ ਤਾਂ ਬਾਪੂ ਮੇਰੇ ਆਪਦੇ ਆ, ਆਪਦੇ। ਤੂੰ ਦੁਸ਼ਮਣ ਆ ਮੇਰਾ, ਦੁਸ਼ਮਣ।
ਅੱਛਾ, ਉਹ ਤੇਰੇ ਆਪਦੇ ਹੋ ਗਏ ਤੇ ਮੈਂ ਤੇਰਾ ਦੁਸ਼ਮਣ ਹੋ ਗਿਆ ਜਿਹਨੇ ਜੰਮਿਆ।
ਤੂੰ ਦੁਸ਼ਮਣ ਆ ਮੇਰਾ, ਦੁਸ਼ਮਣ ਆ।
ਜਿਹਨੇ ਤੈਨੂੰ ਉਂਗਲ ਫੜ ਕੇ।
ਜੇ ਤੂੰ ਮੇਰਾ ਆਪਦਾ ਹੁੰਦਾ ਨਾ, ਤੇ ਮੇਰਾ ਸੰਗਲ ਖੋਲ੍ਹ ਦਿੰਦਾ।
ਜਿਹਨੇ ਤੈਨੂੰ ਖੜਾਇਆ, ਮੈਂ ਤੇਰਾ ਦੁਸ਼ਮਣ ਬਣ ਗਿਆ, ਉਹ ਤੇਰੇ ਆਪਦੇ ਬਣ ਗਏ ਜਿਹੜੇ ਤੈਨੂੰ ਜ਼ਹਿਰ ਤੇ ਲਾਉਂਦੇ ਆ, ਤੈਨੂੰ ਚਿੱਟੇ ਤੇ ਲਾਉਂਦੇ ਆ, ਤੈਨੂੰ ਜ਼ਹਿਰ ਤੇ ਲਾਉਂਦੇ ਆ। ਪੁੱਤ ਸਮਝ ਜਾ, ਉਹ ਸਮਝ ਜਾ, ਤੈਨੂੰ ਮੈਂ ਕਹੀ ਜਾਂਦਾ। ਉਹ ਤੇਰੇ ਦੁਸ਼ਮਣ ਆ, ਮੈਂ ਤੇਰਾ ਪਿਓ ਆ। ਪਿਓ ਕਰਕੇ, ਮੈਂ ਤੇਰਾ ਪਿਓ ਨਾ ਹੁੰਦਾ ਤੇ ਤੈਨੂੰ ਫੈਰ ਮਾਰਦਾ। ਜੇ ਤੇਰਾ ਦੁਸ਼ਮਣ ਹੁੰਦਾ ਤੇਰੇ ਫੈਰ ਵੀ ਨਹੀਂ ਮੈਂ ਮਾਰ ਸਕਦਾ।
ਮਾਰ ਹੀ ਦੇ ਤੂੰ ਮੈਨੂੰ।
ਕਿਉਂਕਿ ਮੈਂ ਤੇਰਾ ਪਿਓ ਆ।
ਤੈਨੂੰ ਚਿੱਟੇ ਤੋਂ ਬਚਾਉਣ ਵਾਸਤੇ ਤੈਨੂੰ ਸੰਗਲ ਲਾਇਆ, ਤੈਨੂੰ ਮਾਰਨ ਵਾਸਤੇ ਨਹੀਂ ਲਾਇਆ। ਕੰਜਰਾ, ਤੂੰ ਤਾਂ ਸਾਰਾ ਘਰ ਵਿਕਾਊ ਕਰਤਾ, ਤੂੰ ਤਾਂ ਕੱਲੀ ਕੱਲੀ ਇੱਟ ਵਿਕਾਊ ਕਰੀ ਬੈਠਾ, ਵੇਚੀ ਬੈਠਾ। ਜਿਹੜੇ ਹਿਸਾਬ ਨਾਲ ਤੂੰ ਕਰਜ਼ਾਈ ਕਰੀ ਬੈਠਾ ਮੈਨੂੰ। ਸਾਰਾ ਕੁਝ ਵਿਕਿਆ ਵਾ ਆਪਣਾ।
ਘਰ ਘਰ
ਜੇ ਤੂੰ ਨਾ ਹਟਿਆ ਨਾ, ਇੱਕ ਦਿਨ ਮੈਂ ਵੀ ਫੈਰ ਮਾਰ ਲੈਣਾ ਤੇ ਤੇਰੇ ਵੀ ਮਾਰਨਾ।
ਘਰ ਘਰ ਉਹ ਹੁੰਦਾ ਬਾਪੂ ਜਿਹੜੇ ਘਰ 'ਚ ਸੁੱਖ ਹੋਵੇ। ਇਦੂੰ ਤਾਂ ਕਬਰਾਂ 'ਚ ਸੁੱਖ ਹੈਗਾ, ਇੱਥੇ ਤਾਂ ਕੋਈ ਸੁੱਖ ਹੀ ਨਹੀਂਗਾ।
ਸੌਖ ਹੈ ਨਹੀਂ ਤੈਨੂੰ ਇੱਥੇ। ਤੈਨੂੰ ਪੜ੍ਹਾਈ ਤੇ ਲਾਇਆ, ਤੈਨੂੰ ਕਾਲਜ ਲਾਇਆ, ਤੈਨੂੰ ਜਿੱਥੇ ਕਿਹਾ ਤੂੰ, ਜਿਹੜੇ ਸਕੂਲ 'ਚ ਕਿਹਾ ਤੈਨੂੰ ਉਹਦੇ 'ਚ ਲਾਇਆ। ਮੈਨੂੰ ਕੀ ਪਤਾ ਸੀ ਤੂੰ ਉੱਥੇ ਪੁੱਠੀਆਂ ਕਤੇਤਾਂ ਸਿੱਖਦਾ, ਤੂੰ ਪੁੱਠੇ ਨਸ਼ਿਆਂ ਤੇ ਲੱਗਦਾ। ਮੈਨੂੰ ਕੀ ਪਤਾ ਸੀ ਤੂੰ ਇਹੋ ਜਿਹੇ ਕੰਮਾਂ ਤੇ ਲੱਗਦਾ।
ਇੱਥੇ ਮੈਨੂੰ ਕੋਈ ਨਹੀਂ ਸਮਝਦਾ ਯਾਰ।
ਅੱਛਾ, ਜਿਹੜੇ
ਕੋਈ ਨਹੀਂ ਮੈਨੂੰ ਤੜਫਦਾ ਦੇਖਦਾ, ਕੋਈ ਨਹੀਂ ਮੇਰਾ ਕੁਛ ਸਮਝਦਾ ਦਰਦ, ਸਾਰੇ ਬਗਾਨੇ ਆ ਯਾਰ।
ਬਹਿ ਜਾ, ਬਹਿ ਜਾ, ਪੈ ਜਾ, ਹੁਣ ਮੈਂ ਚੱਲਿਆ ਖੇਤ। ਮੈਂ ਮੋਟਰ ਛੱਡ ਆਵਾਂ, ਪਿਆ ਰਹਿ ਤੂੰ ਹੁਣ।
ਆ ਤਾਂ ਖੋਲ ਜਾ ਬਾਪੂ।
ਪੈ ਜਾ ਹੁਣ, ਪੈ ਜਾ।
ਓ ਖੋਲ ਜਾ ਬਾਪੂ, ਬਾਪੂ। ਹਾਏ ਓਏ। ਕਿਵੇਂ ਜਾ ਫੋਨ ਲਾਉਣਾ ਮੈਂ। ਹੈਲੋ, ਹੈਲੋ। ਕਿੰਦੇ ਬਾਈ, 1000 ਰੁਪਏ ਦੇ ਸੱਟ ਕੇ ਜਾਈਂ ਸਮਾਨ ਯਾਰ। ਹਾਂ ਬਾਈ, ਮੈਂ ਤੈਨੂੰ ਪੇ ਕਰ ਦੇਣਾ, ਗੂਗਲ ਪੇ ਕਰ ਦੇਣਾ। ਹਾਂ, 1000 ਰੁਪਏ ਦਾ ਸੱਟ ਜਾ, ਬਾਪੂ ਤਾਂ ਗਿਆ ਮੇਰਾ। ਕੋਈ ਨੀ ਗਾ ਘਰੇ, ਮੈਂ ਆ ਬਾਈ ਯਾਰ, ਸੰਗਲ ਲੱਗਿਆ ਗਾ, ਆ ਨਹੀਂ ਸਕਦਾ ਮੈਂ ਬਾਈ। ਹਾਂ, ਸੱਟ ਜਾ ਬਾਈ। ਠੀਕ ਆ ਬਾਈ, ਜਲਦੀ ਆ ਜੀਂ। ਚੰਗਾ।
ਓ ਸਿੱਪੀ, ਆ ਲੈ।
ਬਾਪੂ ਨਾ ਆ ਜੇ।
ਆਪੇ ਤਾਂ ਪਤਾ ਲੱਗ ਜੂ। ਖੁੱਲ ਜਾ।
ਕਿਵੇਂ ਹੋਊਗਾ ਇਹਦਾ? ਪਸ਼ੂ ਤਾਂ ਰੱਜੇ ਪਏ। ਓਏ।
ਹਾਂ ਬਾਪੂ, ਆ ਮੇਰਾ ਬਾਪੂ ਆ ਗਿਆ। ਬਾਪੂ, ਮੇਰਾ ਬਾਪੂ ਆ।
ਮੈਨੂੰ ਲੱਗਦਾ ਅੱਜ ਫੇਰ ਕੰਮ ਕਰਿਆ ਤੂੰ।
ਬਾਪੂ ਆ ਗਿਆ ਮੇਰਾ, ਮੇਰਾ ਬਾਪੂ ਆ ਗਿਆ, ਮੇਰਾ ਬਾਪੂ।
ਅੱਜ ਫੇਰ ਤੇਰਾ ਕੰਮ ਹੋਇਆ ਵਾ?
ਨਹੀਂ ਹੋਇਆ ਬਾਪੂ।
ਉਹ ਲੱਗਿਆ ਨਹੀਂ, ਤੂੰ ਇੰਨੀਆਂ ਮਿੱਠੀਆਂ ਮਾਰਦਾ ਹੀ ਨਹੀਂ।
ਨਹੀਂ ਬਾਪੂ, ਬਾਪੂ ਆ ਮੇਰਾ।
ਖੜ ਜਾ, ਮੈਨੂੰ ਵੇਖਣ ਦੇ। ਲੈ, ਆ ਕੀ ਆ ਓਏ?
ਇਹਦਾ ਬਾਪੂ ਊਈਂ ਆ।
ਊਈਂ ਤਾਂ ਨਹੀਂ, ਆਹੀ ਹੁੰਦੀ ਆ ਅੱਗੇ। ਤੈਨੂੰ ਕੌਣ ਫੜਾ ਗਿਆ?
ਨਹੀਂ ਬਾਪੂ, ਕੋਈ ਨਹੀਂ ਫੜਾ ਕੇ ਗਿਆ ਮੈਨੂੰ।
ਫੜਾ ਕੇ ਤਾਂ ਕੋਈ ਗਿਆ।
ਇਹ ਤਾਂ ਪਹਿਲਾਂ ਦੀ ਪਈ ਆ ਬਾਪੂ।
ਮੰਨ ਜਾ। ਮੰਨ ਜਾ, ਨਹੀਂ ਮੈਂ
ਪਹਿਲਾਂ ਦੀ ਪਈ ਆ ਬਾਪੂ ਇਹ।
ਪਹਿਲਾਂ ਦੀ ਨਹੀਂ ਪਈ, ਮੰਨ ਜਾ ਤੂੰ।
ਨਹੀਂ ਬਾਪੂ, ਇਹ ਪਹਿਲਾਂ ਦੀ ਪਈ ਹੈਗੀ। ਨਹੀਂ, ਨਹੀਂ, ਨਹੀਂ ਬਾਪੂ, ਫੜਾ ਕੇ ਗਿਆ, ਫੜਾ ਕੇ ਗਿਆ।
ਕੌਣ ਫੜਾ ਗਿਆ, ਦੱਸ?
ਕਿੰਦਾ ਫੜਾ ਕੇ ਗਿਆ, ਕਿੰਦਾ ਤੇ ਗੋਰੀ ਸੀਗੇ।
ਕੀ ਕਰੂੰ ਯਾਰ, ਮੈਂ ਉਹਨਾਂ ਨੂੰ ਬਹੁਤ ਸਮਝਾਇਆ, ਉਹ ਕਹਿੰਦੇ ਇਹ ਸਾਡਾ ਕੰਮ ਤਾਂ ਐਂ ਚੱਲਣਾ। ਤੂੰ ਪੈਸੇ ਕਿੱਥੋਂ ਪਾਉਣਾ ਹੈ? ਤੇਰੇ ਮੋਬਾਈਲ 'ਚ ਪੈਸੇ ਹੈਗੇ ਆ?
ਬਾਪੂ, ਉਹੀ ਸੀਗਾ 10,000।
ਖਾ ਗਿਆ ਉਹ ਵੀ, ਲਾਤਾ, ਕਰਤਾ ਖਤਮ, ਨਹੀਂ ਛੱਡਿਆ।
ਹੁਣ ਨਹੀਂ ਲਾਉਂਦਾ ਬਾਪੂ।
ਕੰਜਰਾ, ਹਟ ਜਾ, ਹਟ ਜਾ। ਮੈਂ ਕੋਨੀ ਹੁਣ ਤੈਨੂੰ ਪਿੰਜਰੇ ਉਹਦੇ 'ਚ ਤਾੜਦਾ ਤੈਨੂੰ।
ਹਟ ਜੂੰਗਾ ਬਾਪੂ।
ਖੁੱਡੇ 'ਚ ਹੀ ਤਾੜਨਾ ਪਊ ਤੈਨੂੰ। ਮੈਨੂੰ ਲੱਗਦਾ।
ਹਟ ਜੂੰਗਾ ਬਾਪੂ।
ਤੂੰ ਨਹੀਂ ਹਟਣਾ ਤੂੰ, ਮੈਨੂੰ ਲੱਗਦਾ ਤੂੰ ਨਹੀਂ ਹਟਣਾ।
ਬਾਪੂ, ਹਟ ਜੂੰਗਾ ਬਾਪੂ।
ਕੀ ਕਰਾਂ ਮੈਂ ਤੈਨੂੰ ਓਏ, ਕੀ ਕਰਾਂ? ਚੱਲ ਆ, ਤੈਨੂੰ ਮੈਂ ਆ ਤਾੜਾਂ ਤੈਨੂੰ ਪਿੰਜਰੇ 'ਚ ਤੈਨੂੰ। ਖੜ ਜਾ, ਤੈਨੂੰ ਮੈਂ ਕਰਦਾ ਹੱਲ ਤੇਰਾ।
ਚੱਲ ਉਧਰ। ਅਰੇ
ਬਾਪੂ, ਮਰ ਜੂ ਮੈਂ। ਬਾਪੂ, ਏਦੂੰ ਤਾਂ ਮਾਰ ਦੇ ਮੈਨੂੰ।
ਹੁਣ ਬੈਠਾ ਰਹਿ ਇੱਥੇ, ਟਿਕਿਆ ਰਹਿ, ਤੈਨੂੰ ਪੱਖਾ ਲਾ ਦੂੰਗਾ।
ਮਾਰ ਦੇ ਬਾਪੂ ਮੈਨੂੰ ਏਦੂੰ ਤਾਂ ਤੂੰ, ਮਰਿਆ ਹੀ ਚੰਗਾ ਸੀ ਮੈਂ।
ਕੀ ਕਰਾਂ ਮੈਂ ਤੈਨੂੰ, ਤੇਰਾ ਕਰਾਂ ਕੀ, ਤੈਨੂੰ ਲਿਜਾਵਾਂ ਕਿੱਧਰ ਨੂੰ?
ਮਾਰ ਦੇ ਬਾਪੂ, ਮੈਂ ਮਰਿਆ ਹੀ ਚੰਗਾ ਸੀਗਾ। ਮੈਨੂੰ ਜ਼ਹਿਰ ਦੇ ਦੇ, ਮੈਨੂੰ ਸਪਰੇਅ ਲਿਆ ਦੇ, ਮੈਂ ਉਹ ਪੀ ਲੂੰਗਾ।
ਬਹਿ ਜਾ ਇੱਥੇ ਟਿਕ ਕੇ।
ਇਹ ਕੀ ਗੱਲ ਆ? sarpanch ਨੂੰ ਫੋਨ ਲਾਉਣ ਦੇ, ਇਹ ਕੁੱਟੀ ਜਾਂਦਾ ਇਹਨੂੰ ਯਾਰ। sarpanch ਸਾਹਿਬ।
ਹਾਂ ਜੀ।
sarpanch ਸਾਹਿਬ, ਆਹ ਰਾਜੂ ਨਾ ਪਤਾ ਨਹੀਂ ਘਰੇ ਕੀ ਰੌਲਾ ਪਾਈ ਬੈਠਾ, ਛੋਹਰ ਨੂੰ ਨਾ ਉਹਦੇ ਨੂੰ ਬਾਹਲਾ ਕੁੱਟੀ ਜਾਂਦਾ, ਉਹਨੂੰ ਪਿੰਜਰੇ ਪੁੰਜਰੇ 'ਚ ਤਾੜੀ ਜਾਂਦਾ। ਤੇ ਤੁਸੀਂ, ਮੈਂ ਤਾਂ ਵੇਖਿਆ ਸੀ ਇੱਥੋਂ ਗਲੀ ਟੱਪਦੇ ਜਾਂਦੇ ਨੇ, ਤੇ ਮੈਂ ਤਾਂ ਕਿਹਾ ਮੋਤਬਰ ਬੰਦਾ ਹੋਣ ਦੇ ਨਾਤੇ ਤੁਹਾਨੂੰ ਦੱਸ ਦਈਏ, ਇੱਕ ਵਾਰੀ ਆਪਾਂ ਪਤਾ ਤਾਂ ਕਰੀਏ।
ਤੁਸੀਂ ਆ ਜਾਓ ਫਿਰ, ਆਪਾਂ ਮੈਂਬਰ ਸਾਹਿਬ, ਆਪਾਂ ਸਾਰੀ ਪੰਚਾਇਤ ਚੱਲ ਕੇ ਗੱਲ ਕਰ ਲੈਂਦੇ ਹਾਂ।
ਹਾਂ ਬਈ, ਸਾਡਾ ਤਾਂ ਦੱਸਣ ਦਾ ਹੱਕ ਬਣਦਾ ਸੀ। ਉਹਨੂੰ ਪਿੰਜਰੇ 'ਚ ਤਾੜੀ ਜਾਂਦਾ, ਕੁੱਟੀ ਮਾਰੀ ਜਾਂਦਾ, ਪਤਾ ਨਹੀਂ ਗੱਲ ਕੀ ਐ। ਅਸੀਂ ਆਉਣੇ ਆ ਬਈ, ਤੁਸੀਂ ਮੋਤਬਰ ਬੰਦੇ ਮੂਹਰੇ ਲੱਗੋ, ਤੁਸੀਂ ਗੱਲਬਾਤ ਕਰੋ, ਕੀ ਗੱਲ ਆ, ਛੋਹਰ ਨੂੰ ਮਾਰ ਦੂਗਾ ਤਾਂ ਇਹ।
ਤੁਸੀਂ ਆ ਜਾਓ, ਆਪਾਂ ਸਾਰੇ ਚੱਲ ਕੇ ਮੈਂਬਰ ਸਾਹਿਬ ਚੱਲਦੇ ਆ, ਆਪਾਂ ਗੱਲ ਕਰ।
ਹਾਂ ਹਾਂ, ਅਸੀਂ ਆਉਣੇ ਆ ਜੀ ਤੇ ਸਾਰੀ ਕਰਦੇ ਆ ਗੱਲਬਾਤ, ਠੀਕ ਹੈ ਜੀ।
ਆ ਜਾਓ, ਆ ਜਾਓ, ਆ ਜਾਓ।
ਠੀਕ ਹੈ ਜੀ, ਓਕੇ ਜੀ।
ਹਾਂ ਰਾਜੂ।
ਹਾਂਜੀ sarpanch ਸਾਹਿਬ, ਕਿਵੇਂ ਆਉਣਾ ਹੋਇਆ ਜੀ?
ਆ ਸਾਨੂੰ ਦੱਸਿਆ ਸੀ ਵੀ ਤੂੰ ਮੁੰਡੇ ਨੂੰ ਅੰਦਰ ਪਿੰਜਰੇ ਤਾੜੀ ਬੈਠਾ।
ਮੈਂ ਵੇਖਿਆ ਜੀ ਇਹਨਾਂ ਨੂੰ ਕੁੱਟੀ ਜਾਂਦੇ ਸੀਗੇ ਤੁਸੀਂ ਆਪਦੇ ਮੁੰਡੇ ਨੂੰ ਪਿੰਜਰੇ ਤਾੜੇ, ਮੈਂ ਤਾਂ sarpanch ਸਾਹਿਬ ਨੂੰ ਦੱਸਿਆ ਉਹਨੂੰ ਵੇਖੀ ਜਾਂਦੇ ਨੂੰ।
ਮੈਂ ਫਿਰ ਮੈਂਬਰਾਂ ਨੂੰ ਬੁਲਾਇਆ ਵੀ ਚਲੋ ਆਪਾਂ ਪਤਾ ਕਰੀਏ ਕੀ ਗੱਲ ਹੈ।
sarpanch ਸਾਹਿਬ, ਮੈਂ ਹੁਣ ਤੁਹਾਨੂੰ ਕੀ ਦੱਸਾਂ, ਕਿਉਂ ਤਾੜਿਆ, ਤੈਨੂੰ ਪਤਾ ਵੀ ਹੈ ਮੈਂ ਕਾਹਤੋਂ ਤਾੜਿਆ ਉਹਨੂੰ?
ਚਲੋ ਉੱਥੇ ਬੈਠ, ਫਿਰ ਬਹਿ ਕੇ ਗੱਲ ਕਰਦੇ ਹਾਂ।
ਮੈਂ ਜੀ ਜਿਹੜਾ ਸੀ ਵੇਖਿਆ ਦੱਸਤਾ ਜੀ ਉਵੇਂ।
ਆਜੋ, ਤੁਹਾਨੂੰ ਦੱਸ ਦਿੰਦਾ।
ਚਲੋ sarpanch ਸਾਹਿਬ।
ਆ ਲਓ ਕੁਰਸੀ, ਬਹਿ ਜਾਓ ਮੈਂਬਰ ਸਾਹਿਬ।
ਬੈਠੋ, ਬੈਠੋ। ਇਹ ਕੀ ਗੱਲ ਹੈ ਰਾਜੂ, ਇਹਨੂੰ ਤਾੜਿਆ ਕਿਉਂ ਅੰਦਰ?
sarpanch ਸਾਹਿਬ, ਮੈਂ ਨਾ ਉੱਠ ਜਾਣਾ ਖੇਤ ਨੂੰ।
ਅੱਛਾ।
ਮੈਂ ਪਿੰਜਰੇ 'ਚ ਮੈਂ ਤਾਂ ਪਹਿਲਾਂ ਸੰਗਲ ਵੀ ਲਾਇਆ ਸੀ ਉਹਨੂੰ।
ਉਹ ਮੈਨੂੰ ਪਹਿਲਾਂ ਦੱਸਿਆ ਸੀ ਇਹ ਸੰਗਲ ਵੀ ਲਾ ਕੇ ਰੱਖਦਾ, ਸੰਗਲ ਤੋਂ ਬਾਅਦ ਹੁਣ ਤੁਸੀਂ ਪਿੰਜਰੇ ਤਾੜਤਾ ਨੂੰ।
ਕੁੱਟਦੇ ਵੀ ਬਹੁਤ ਆ ਜੀ, ਕੁੱਟਿਆ ਮੈਂ ਤਾਂ ਵੇਖਿਆ ਸੀ।
ਕੁੱਟਦੇ ਬਹੁਤ sarpanch.
ਕੁੱਟ ਮਾਰ ਇੰਨੀ ਕਿਉਂ ਕਰਦੇ ਆ?
ਮੈਂ ਕਿਹੜਾ sarpanch ਜਾਣ ਕੇ ਕੁੱਟਦਾ, ਮੈਂ ਕਿਹੜਾ ਚਾਅ ਨੂੰ ਕੁੱਟਦਾ, ਮੈਂ ਅੱਕਿਆ ਵਾ ਕੁੱਟਦਾ। ਹੁਣ ਮੈਂ ਦੱਸ ਕੀ ਕਰਾਂ?
ਗੱਲ ਕੀ ਆ?
ਗੱਲ ਕੀ, ਮੈਂ ਇੱਥੋਂ ਉੱਠ ਜਾਂਦਾ ਸੀਗਾ। ਇਹ ਪਹਿਲਾਂ ਤਾਂ ਮੁੰਡਿਆਂ ਖੁੰਡਿਆਂ ਨਾਲ ਬਾਹਰੋਂ ਸਾਰੀ ਸਾਰੀ ਰਾਤ, ਅੱਧੀ ਰਾਤ ਤੱਕ ਘਰੇ ਨਹੀਂ ਵੜਦਾ ਸੀ।
ਅੱਛਾ।
ਠੀਕ ਹੈ, ਜਦੋਂ ਵੜਦਾ ਸੀ ਤੇ ਐਂ ਡੱਕ ਕੇ ਪਤਾ ਨਹੀਂ ਕੀ ਖਾਧਾ ਹੁੰਦਾ ਸੀ, ਸਮਝ ਨਹੀਂ ਆਉਂਦੀ ਸੀ ਕੀ ਖਾਧਾ।
ਦਾਰੂ ਪੀਂਦਾ ਕਿ ਚਿੱਟਾ ਪੀਂਦਾ?
ਉਹੀ ਦੱਸਦਾ ਨਾ ਮੈਂ ਤੁਹਾਨੂੰ।
ਹਾਂ।
ਜਦੋਂ ਆਉਂਦਾ ਸੀ ਘਰੇ 12-1 ਵਜੇ ਤਾਈਂ ਮੈਂ ਉਡੀਕੀ ਜਾਣਾ, ਜਾਗਦੇ ਰਹਿਣਾ, ਤੇ ਮਗਰੋਂ ਜਦੋਂ ਆਉਂਦਾ ਤੇ ਐਂ ਡੱਕਿਆ ਵਾ ਟੈਟ ਫੁੱਲ ਡਿੱਗਦਾ ਢੈਂਦਾ, ਉੱਥੇ ਦੋ ਮੁੰਡੇ ਛੱਡ ਕੇ ਜਾਂਦੇ।
ਅੱਛਾ।
ਫਿਰ ਉਹਨੂੰ ਮੈਂ ਅਰਲ ਲਾਉਣ ਲੱਗ ਗਿਆ ਬਾਹਰੋਂ ਵੀ, ਮੈਂ ਕਿਹਾ ਤੂੰ ਕਿਤੇ ਨਹੀਂ ਜਾਣਾ, ਤੂੰ ਉਹਦਾ ਘਰੇ ਹੀ ਰਹਿ ਪਿਆ ਕਰ, ਕੋਈ ਤੂੰ ਪੜ੍ਹਨਾ ਨਹੀਂ, ਕੁਛ ਨਹੀਂ ਕਰਨਾ। ਉਹਨੂੰ ਮੈਂ ਘਰੇ ਛੱਡ ਜਾਂਦਾ ਸੀ।
ਠੀਕ ਆ।
ਘਰੇ ਛੱਡ ਜਾਂਦਾ ਸੀ ਤੇ ਘਰੇ ਜਦੋਂ ਮੈਂ ਫੇਰ ਆਉਂਦਾ ਸੀ ਤਾਂ ਬਾਹਰੋਂ ਮੈਂ ਜਿੰਦਾ ਲਾ ਕੇ ਜਾਂਦਾ ਸੀ ਵੱਡੇ ਗੇਟ ਨੂੰ।
ਅੱਛਾ।
ਤੇ ਜਦੋਂ ਮੈਂ ਜਿੰਦਾ ਲਾ ਕੇ ਜਾਂਦਾ ਸੀ ਤੇ ਬਾਹਰੋਂ ਜਦੋਂ ਮੈਂ ਆਉਣਾ ਆਥਣੇ ਖੇਤੋਂ ਆਉਣਾ, ਆਥਣੇ ਫੇਰ ਡੱਕਿਆ, ਫੇਰ ਟੈਟ।
ਤੇ ਫਿਰ ਅੰਦਰ ਅੰਦਰ ਕਿੱਥੋਂ ਲੈਂਦਾ ਸੀ ਫਿਰ ਇਹ?
ਪਤਾ ਨਹੀਂ ਕੌਣ ਕੰਧ ਦੇ ਉੱਤੋਂ ਦੀ ਸਿੱਟ ਜਾਂਦਾ ਹੈ, ਕੰਧ ਦੇ ਉੱਤੋਂ ਦੀ ਲੈ ਲੈਂਦਾ, ਪਤਾ ਨਹੀਂ ਕਿਵੇਂ ਲੈ ਲੈਂਦਾ, ਸਮਝ ਨਹੀਂ ਆਉਂਦੀ।
ਕੀ ਲੈਂਦਾ ਕੀ?
ਚਿੱਟਾ ਲੈਂਦਾ।
ਤੁਸੀਂ ਖਿਆਲ ਰੱਖਣਾ ਸੀ ਨਾ।
ਫੇਰ ਮੈਂ ਖਿਆਲ ਕਿ ਮੈਂ ਇਹਨੂੰ ਸੰਗਲ ਲਾਤਾ।
ਅੱਛਾ,
ਅੱਛਾ।
ਮੈਂ ਕਿਹਾ ਕੰਧ ਉੱਤੋਂ ਦੀ ਕੋਈ ਸਿੱਟ ਜਾਂਦਾ।
ਖਿਆਲ ਰੱਖਦੇ ਨੇ, ਸੰਗਲ ਲਾਇਆ ਸੀ ਹੈਂ।
ਖਿਆਲ ਰੱਖਦੇ, ਮੈਂ ਸੰਗਲ ਤਾਂ ਹੀ ਲਿਆਇਆ ਸੀ, ਮੈਂ ਕੰਮ ਤੇ ਕੰਮ ਕਰਨ ਉੱਠ ਜਾਂਦਾ, ਮਗਰੋਂ ਆਉਂਦਾ ਨੂੰ ਮੈਨੂੰ ਡੱਕ ਲੈਂਦਾ, ਫਿਰ ਮੈਂ ਸੰਗਲ ਹੀ ਲਾਉਣਾ ਸੀ, ਹੋਰ ਦੱਸ ਕੀ ਕਰਾਂ ਮੈਂ।
ਫਿਰ ਪਿੰਜਰੇ 'ਚ ਕਾਹਤੋਂ ਤਾੜਿਆ ਵਾ? ਇਹ ਤਾਂ ਵੇਖਿਆ
ਪਿੰਜਰੇ 'ਚ ਕਿਉਂ ਤਾੜਦਾ ਫਿਰ ਇਹਨੂੰ?
ਪਿੰਜਰੇ 'ਚ ਮੈਂ ਹੁਣ ਪਰਸੋਂ ਸੰਗਲ 2 ਦਿਨ ਲਾਈ ਰੱਖਿਆ, ਦੋਨੇ ਦਿਨ ਹੀ ਮੇਰੇ ਆਉਂਦਿਆਂ ਨੂੰ ਟੈਟ ਡੱਕਿਆ ਵਾ।
ਅੱਛਾ।
ਹੁਣ ਦੱਸ ਮੈਂ ਕੀ ਕਰਾਂ? ਹੁਣ ਇਹਨੂੰ ਕੰਧ ਦੇ ਉੱਤੋਂ ਦੀ, ਇਹਨੂੰ ਜਿੱਥੇ ਸੰਗਲ ਲੱਗਿਆ ਹੁੰਦਾ ਉੱਥੇ ਡਲੀ ਬੰਨ੍ਹ ਕੇ ਇਹਦੇ ਕੋਲੇ ਫੇਰ ਸੱਟ ਜਾਂਦਾ ਕੋਈ ਨਾ ਕੋਈ।
ਰਾਜੂ, ਫਿਰ ਪਿੰਜਰੇ 'ਚ ਕਾਹਤੋਂ ਤਾੜਿਆ?
ਪਿੰਜਰੇ 'ਚ ਮੈਂਬਰ ਸਾਹਿਬ, ਪਿੰਜਰੇ 'ਚ ਮੈਂ ਤਾਂ ਤਾੜਿਆ, ਮੈਂ ਇਹਨੂੰ ਜਦੋਂ ਡੱਕਿਆ ਆ ਕੇ 2 ਦਿਨ ਵੇਂਹਦਾ ਰਿਹਾ ਡੱਕੇ ਨੂੰ, ਟੈਟ ਨੂੰ।
ਹਾਂਜੀ।
ਮਿੱਠੀਆਂ ਜਦੋਂ ਤਾਂ ਟੈਟ ਹੁੰਦਾ ਇਹ ਉਦੋਂ ਮਿੱਠੀਆਂ ਮਾਰਦਾ ਹੁੰਦਾ, ਜਦੋਂ ਇਹਦੀ ਤੋੜ ਲੱਗਦੀ ਆ ਉਦੋਂ ਇਹ ਰੋਂਦਾ ਹੁੰਦਾ।
ਹਾਂਜੀ।
ਇਹ ਮਿੱਠੀਆਂ ਮਾਰੇ ਐ ਜਮਾਂ ਮੇਰੇ ਨਾਲ ਫੁੱਲ, ਬਾਪੂ ਮੈਂ ਨਹੀਂ ਲਾਇਆ, ਮੈਂ ਨਹੀਂ ਲਾਇਆ। ਹੁਣ ਹਾਰ ਕੇ ਮੈਂ ਇੰਨਾ, ਇਹਨੇ 10,000 ਰੁਪਈਆ ਦੁੱਧ ਵਾਲੇ ਨੇ ਪਾਇਆ ਸੀਗਾ ਸੌਦਾ ਸੂਦਾ ਲਿਆਉਣ ਨੂੰ, ਉਹ ਵੀ ਇਹਨੇ ਯਾਰ ਸਾਰਾ ਖਰਚਤਾ,
ਹਾਂਜੀ।
ਤੇ ਉਹਦਾ ਬਾਈ ਜੇ ਰਾਜੂ ਕੋਈ ਥਾਣੇ ਦੱਸ ਦਿੰਦਾ ਤੁਹਾਡੇ ਤੇ ਕਾਰਵਾਈ ਉਲਟੀ ਹੋਣੀ ਸੀ।
ਖੇਹ ਖਰਾਬ ਕਰਤਾ।
ਚੱਲ ਅਸੀਂ ਤਾਂ sarpanch ਨੂੰ ਦੱਸਿਆ, ਮੈਂ ਹੀ ਦੱਸਿਆ sarpanch ਨੂੰ, ਐਵੇਂ ਕਹਿੰਦਾ ਫੋਨ ਮੈਂ ਤਾਂ ਵੇਖ ਕੇ ਇਹਨਾਂ ਨੂੰ ਮੈਂਬਰ ਨੂੰ ਦੱਸਿਆ,
ਆ ਮੁੰਡੇ ਨੇ ਦੱਸਿਆ ਸਾਨੂੰ।
ਥਾਣੇ ਹੁਣ ਦੱਸ ਦਿਓ, ਮੈਂ ਤਾਂ ਅੱਕਿਆ ਵਾਂ।
sarpanch ਨੂੰ ਦੱਸਿਆ।
ਕਿੱਥੇ ਜਾ, ਉਹਨੂੰ ਪਿੰਜਰੇ 'ਚੋਂ ਕੱਢ ਕੇ ਲਿਆ ਉਹਨੂੰ।
ਪਿੰਜਰੇ 'ਚ ਤਾਂ ਮੈਂ ਲੈ ਆਉਣਾ ਉਹਨੂੰ, ਹੁਣ ਮੈਂ ਪਿੰਜਰੇ 'ਚ ਤਾਂ ਤਾੜਿਆ ਸਰਪੰਚਾ, ਮੈਂ ਤਾਂ ਨਾ ਤਪਿਆ, ਮੈਂ ਤਾਂ ਬਹੁਤ ਜ਼ਿਆਦਾ ਦੁਖੀ ਆ, ਮੈਂ ਦੱਸ ਕੀ ਕਰਾਂ?
ਚੱਲ ਲਿਆ ਤੂੰ ਉਹਨੂੰ ਨਾ, ਉਹਨੂੰ ਨਾ ਪਿਆਰ ਨਾਲ ਸਮਝਾਵਾਂਗੇ, ਤੂੰ ਲੈ ਕੇ ਆ ਉਹਨੂੰ ਪਿੰਜਰੇ 'ਚੋਂ ਕੱਢ ਕੇ।
ਲਿਆਉਣਾ।
ਆਹ ਦੇਖ ਲਓ ਜੀ sarpanch ਸਾਹਿਬ ਦੇ ਸਾਹਮਣੇ, ਮੈਂ ਤਾਂ ਆਹ ਚੀਜ਼ ਵੇਖੀ ਸੀ, ਮੈਂ ਤਾਂ ਹੀ ਫੋਨ ਲਾਇਆ ਸੀ ਆਹ ਚੀਜ਼ ਦੇਖ ਕੇ। ਫੇਰ
ਇਹ ਕਦੋਂ ਕਦਾ ਪੁੱਤ ਕਰਦਾ ਇਹ ਕੰਮ ਆ?
ਇਹ sarpanch ਸਾਹਿਬ ਪਤਾ ਤਾਂ ਨਹੀਂ ਕਦੋਂ ਦਾ ਕਰਦਾ, ਪਰ ਮੈਨੂੰ ਸਾਲ ਹੋ ਗਿਆ ਪਤਾ ਲੱਗੇ ਨੂੰ ਇਹਦਾ। ਮੈਂ ਇਹਨੂੰ ਬਹੁਤ ਵਾਰੀ ਫੜ ਲਿਆ, ਬਹੁਤ ਵਾਰੀ ਕੁੱਟ ਲਿਆ, ਬਹੁਤ ਵਾਰੀ ਇਹਨੂੰ ਬਹੁਤ ਕੁਛ ਕਰ ਲਿਆ। ਹੁਣ ਤਾਂ ਇਹਨੇ ਸਾਰਾ ਘਰ ਹੀ ਵਿਕਾਊ ਕਰਤਾ ਜੀ।
ਤੈਨੂੰ ਸੈਂਟਰ 'ਚ ਦਾਖਲ ਕਰਾ ਦਈਏ ਹੁਣ?
ਕਰਾ ਦਿਓ।
ਜਾਨ ਬਚ ਜੂਗੀ ਤੂੰ।
ਜਾਨ ਬਚ ਜੂਗੀ, ਪਤਾ ਨਹੀਂ ਕੀ ਇਹ ਪੰਜਾਬ ਤੋਂ ਗਲਤੀ ਹੋਈ ਹੈ।
ਸੈਂਟਰ 'ਚ ਦੋ ਵਾਰੀ ਛੱਡ ਕੇ ਆਂਦਾ ਜੀ, ਮੈਂ ਤੁਹਾਨੂੰ ਦੱਸ ਦਿੰਦਾ। ਉੱਥੋਂ ਕੰਧਾਂ ਕੁੰਧਾਂ ਟੱਪ ਕੇ ਮੁੰਡਿਆਂ ਦੇ ਰਾਹੀਂ ਇਹ ਭੱਜ ਵੀ ਆਉਂਦੇ ਆ ਜੀ।
ਇਹ ਸੁਣਿਆ ਤੂੰ ਹਕੀਕਤ?
ਉੱਥੇ ਜਦੋਂ ਕੁੱਟਦੇ ਆ ਉਹ, ਮਾਰਦੇ ਆ ਉਹ, ਉਹਨਾਂ ਦੀ ਕੁੱਟ ਨਹੀਂ ਸਹਿੰਦੇ ਇਹ, ਇਹ ਭੱਜੇ ਆਉਂਦੇ ਆ ਉੱਥੋਂ। ਉੱਥੋਂ ਭੱਜ ਕੇ ਆ ਕੇ ਫੇਰ ਇੱਥੇ ਮਾਂ ਪਿਓ ਤੇ ਪ੍ਰੈਸ਼ਰ ਪਾਉਂਦੇ ਆ, ਨਹੀਂ ਅਸੀਂ ਮਰਦੇ ਆ, ਨਹੀਂ ਸਾਨੂੰ ਦਿਓ ਸਮਾਨ। ਹੁਣ ਦੱਸੋ ਕੀ ਕਰੀਏ ਅਸੀਂ?
ਇਹ ਸੁਣਿਆ ਸੁਣਿਆ ਬੇਟਾ ਤੂੰ ਹਕੀਕਤ?
ਅਸੀਂ ਸੰਗਲ ਨਾ ਲਾਈਏ ਤੇ ਹੋਰ ਦੱਸੋ ਕੀ ਕਰੀਏ?
ਕਹਿੰਦੇ ਜਿਹਦੇ ਪੁੱਤ ਨਸ਼ਾ ਖਾਂਦੇ, ਤੁਰੇ ਸਿਵਿਆਂ ਨੂੰ ਜਾਂਦੇ, ਮਾਵਾਂ ਪੁੱਤਾਂ ਦੇ ਸਿਵੇ ਤੇ ਜਾਣ ਰੋਈ। ਤੁਸੀਂ ਤਾਂ ਜਾ ਵੜੋਗੇ, ਮਾਵਾਂ ਪੁੱਤਾਂ ਦੇ ਸਿਵਿਆਂ ਤੇ ਰੋਈ ਜਾਂਦੀਆਂ ਮੁੜ ਕੇ।
ਬੋਲ ਹੋਣਾ ਦੱਸੋ ਫਿਰ ਕੋਈ।
ਇਹ ਰੋਗ ਸਰਪੰਚਾ ਪਤਾ ਨਹੀਂ ਕਿਹਨੇ ਲਾਇਆ ਇਹ ਪੰਜਾਬ ਨੂੰ ਆਪਣੇ ਨੂੰ। ਇਹ ਮੇਰਾ ਮੁੰਡਾ ਨਹੀਂ, ਮੈਂ ਕਹਿੰਦਾ ਇਹ ਰੋਗ ਕਿਸੇ ਹਿਸਾਬ ਨਾਲ ਸਾਰੇ ਪੰਜਾਬ ਚੋਂ ਨਿਕਲ ਜੇ, ਭਾਵਾਂ ਦੀ ਇਹਨੂੰ ਮੈਨੂੰ ਬਲੀ ਚੜਾਉਣਾ ਪਵੇ। ਮੈਂ ਹੀ ਸਾਰੇ ਜਿੰਨੇ ਜਿੰਨੇ ਪਿਓਆਂ ਦੇ ਪੁੱਤ ਚਿੱਟਾ ਪੀਂਦੇ ਨਾ, ਸਾਰੇ ਬਲੀ ਚੜਾਉਣ ਨੂੰ ਤਿਆਰ ਹੈ, ਪਰ ਇਹ ਰੋਗ ਨੂੰ ਪੰਜਾਬ ਦੇ ਵਿੱਚੋਂ ਕੱਢ ਦਿਓ।
ਇਹਨੂੰ ਸੈਂਟਰ 'ਚ ਜਮ੍ਹਾਂ ਕਰਾਓ ਤੇ ਹੌਲੀ ਹੌਲੀ ਛੱਡ ਜੂਗਾ, ਖਿਆਲ ਰੱਖਣਾ ਪਊਗਾ ਇਹਦਾ।
ਇੱਕ ਵਾਰੀ ਭੱਜਿਆ ਜੀ ਮੈਂ ਸੈਂਟਰੋਂ, ਹੁਣ ਨਹੀਂ ਭੱਜਦਾ।
ਤਾਂ ਹੁਣ ਨਹੀਂ ਭੱਜਦਾ, ਹੁਣ ਆਪਣੇ ਕਹਿ ਦਿੰਦੇ ਆ ਰਾਜੂ ਨੂੰ ਤੇ ਤੈਨੂੰ ਉੱਥੇ ਮਤਲਬ ਕਿ ਜਿੰਦਰਾ ਖੋਲ ਦੂਗਾ ਤੇ ਤੈਨੂੰ ਦਾਖਲ ਕਰਾ ਦੂ।
ਜਿੰਦਾ ਖੋਲ।
ਮੇਰਾ ਜਿੰਦਰਾ ਖੁਲਾ ਦੇ।
ਤੇ ਜਿਹੜੇ ਪੈਸੇ ਆ ਮੋਬਾਈਲ 'ਚ, ਉਹ ਮੋਬਾਈਲ ਤੋਂ ਫੜ ਲਓ।
ਜਿੰਦਾ ਤਾਂ ਮੈਂ ਹੁਣ ਖੋਲ ਦਿੰਦਾ ਜੀ।
ਮੋਬਾਈਲ ਫੜਾ ਦੇ ਤੂੰ, ਮੋਬਾਈਲ ਵੀ ਫੜ ਲਿਆ ਤੇ ਰਾਜੂ।
ਮੋਬਾਈਲ ਮੈਨੂੰ ਫੜਾਉਂਦਾ ਨਹੀਂ, ਮਗਰੋਂ ਮੈਨੂੰ ਕੁੱਟਦਾ ਸਰਪੰਚਾ। ਮੈਂ ਦੱਸ ਜੇ ਮੈਂ ਨਹੀਂ ਇਹਨੂੰ ਕੁੱਟਦਾ ਤਾਂ ਮੇਰੀਆਂ ਰਗਾਂ ਨੂੰ ਆਉਂਦਾ ਇਹ।
ਫੜ ਲਾ, ਫੜ ਲਾ, ਹੁਣੇ ਫੜਾ ਦਿੰਦਾ ਇਹ।
ਹੁਣ ਤੁਹਾਡੇ ਕਹਿਣ ਤੇ ਮੈਂ ਇਹਨੂੰ ਖੋਲਤਾ।
ਇਹਨੂੰ ਅੱਜ ਹੀ ਦਾਖਲ ਕਰਾ ਕੇ ਆਉਣਾ ਉੱਥੇ ਸੈਂਟਰ 'ਚ।
ਤੁਸੀਂ ਜ਼ਿੰਮੇਵਾਰੀ ਲੈ ਕੇ ਗੱਲ ਕਰਕੇ ਆਓ sarpanch ਸਾਹਿਬ।
ਹਾਂ, ਕੋਈ ਗੱਲ ਨਹੀਂ, ਨਾਲ ਚੱਲਾਂਗੇ, ਦਾਖਲ ਕਰਾ ਆਵਾਂਗੇ।
ਵੀ ਕਰਦੇ ਨਾ ਸੈਂਟਰਾਂ ਵਿੱਚ, ਉਹ ਵੀ
ਨਹੀਂ ਕਰਦੇ ਕੁੱਟ ਮਾਰ ਇਹਨੂੰ।
ਉਹ ਤਾਂ ਜ਼ਰੂਰ ਗੱਲ।
ਸੈਂਟਰਾਂ 'ਚ ਵੀ ਪਤਾ ਲੱਗਿਆ ਸੀ ਉਹ ਨਸ਼ਾ ਨਹੀਂ ਦਿੰਦੇ।
ਉੱਥੇ ਕੁੱਟ ਮਾਰ ਕਰਦੇ ਆ ਜੀ, ਇਹ ਉਹ ਵੀ ਗਲਤ।
ਬਿਨਾਂ ਗੱਲੋਂ ਹੀ ਕੁੱਟੀ ਜਾਂਦੇ ਆ ਜੀ, ਨਾ ਘਰਦਿਆਂ ਨਾਲ ਗੱਲ ਕਰਾਉਂਦੇ ਆ ਜੀ।
ਨਹੀਂ, ਕੋਈ ਗੱਲ ਨਹੀਂ, ਹੁਣ ਆਪਾਂ ਗੱਲ ਕਰਕੇ
ਉੱਥੇ ਤੰਗ ਕਰਦੇ ਤਾਂ ਕੁੱਟਦੇ ਆ।
ਛੱਡਣ ਨੂੰ ਛੱਡ ਦਈਏ ਜੀ, ਉਹ ਉਦੋਂ ਤੰਗ ਕਰਦੇ।
ਮਾੜੀ ਗੱਲ ਤਾਂ ਇਹ ਨਾ ਜਿਹੜਾ ਕੁੱਟ ਮਾਰ ਕਰਦੇ
ਉਹ ਪੈਸੇ ਮਾਰੇ ਜੀ ਕਹਿ ਦਿੰਦੇ ਆ, ਹੋਰ ਰੱਖੋ ਇਹਨੂੰ, 2 ਮਹੀਨੇ ਹੋਰ ਰੱਖੋ।
90 ਦਿਨਾਂ ਤੋਂ ਵੱਧ ਰੱਖ ਨਹੀਂ ਸਕਦੇ ਉਹ।
ਉਹ ਤੁਸੀਂ ਗੱਲਬਾਤ ਕਰਿਓ ਉਹਨਾਂ ਦੀ ਫਿਰ, ਉਹ ਵੀ ਗੈਰ ਕਾਨੂੰਨੀ ਹੈ ਜੋ ਕੁੱਟਮਾਰ ਵੀ ਕਰਦੇ ਆ।
ਕੁੱਟਮਾਰ
ਗਲਤ ਗੱਲ ਆ, ਕੁੱਟਮਾਰ ਨਹੀਂ ਕਰ ਸਕਦੇ ਉਹ।
ਕੁੱਟਮਾਰ ਤਾਂ ਨਹੀਂ ਕਰਦੇ, ਹੁਣ ਜ਼ਿੰਮੇਵਾਰੀ ਲੈ ਕੇ ਛੱਡ ਕੇ ਆਵਾਂਗੇ।
ਸੈਂਟਰ 'ਚ ਨਾ ਭੇਜਿਓ ਜੀ ਜਿੱਥੇ ਕੁੱਟਣ।
ਨਹੀਂ, ਤੈਨੂੰ ਐਤਕੀਂ ਵਧੀਆ ਸੈਂਟਰ ਛੱਡ ਕੇ ਆਵਾਂਗੇ ਤੇ ਉੱਥੇ ਤੂੰ ਛੱਡ ਤੇ ਤੈਨੂੰ ਖੁਰਾਕ ਖਰੂਕ ਦਿੰਦੇ ਆ ਇਹ।
ਛੱਡ ਦੂੰ।
ਤੇ ਹੌਲੀ ਹੌਲੀ ਛੱਡ ਦੇ, ਜ਼ਿੰਦਗੀ ਨਾਲੋਂ ਕੋਈ ਚੀਜ਼ ਨਹੀਂ ਚੰਗੀ।
ਹੁਣ ਤਾਂ ਮੈਂ
ਇਹ ਜਿਹੜੀ ਮਾਨਸ ਦੇ ਆ ਨਾ, ਨਾਲੇ ਫੋਨ ਫੜਾ ਦੇ।
ਫੋਨ ਫੜਾ ਦੇ।
ਫੜਾ ਫੋਨ। ਹੁਣ ਤਾਂ ਕਰਤੇ ਹੋਣੇ ਆ ਖਾਲੀ ਇਹ।
ਹੁਣ ਤੁਸੀਂ ਨਾਲ ਜਾਓਗੇ ਜੀ?
ਹਾਂ, ਨਾਲ ਚੱਲਾਂਗੇ ਅਸੀਂ।
ਚਲੋ ਜੀ ਫਿਰ।
ਚੱਲ ਇਹਨੂੰ ਸੈਂਟਰ 'ਚ ਲੈ ਕੇ ਚੱਲੋ।
ਚਲੋ ਠੀਕ ਹੈ ਜੀ।